ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੱਚੀ ਪੰਜਾਬੀ ਆ ਗਏ ਹੋਏ ਤੇ ਪੰਜਾਬੀਆਂ ਨੇ ਕੈਨੇਡਾ ਦੀ ਧਰਤੀ ਤੇ ਝੰਡਾ ਫਹਿਰਾਤਾ ਹੈ। ਬਾਈ ਸੀਟਾਂ ਜਿੱਤ ਕੇ ਦਿਖਾਈਆਂ ਪੰਜਾਬੀਆਂ ਨੇ ਤੇ ਇਹ ਜਿਹੜਾ ਫੀਟ ਹੈ, ਇਹ ਸਭ ਤੋਂ ਜ਼ਿਆਦਾ ਜੀ ਅੱਜ ਤੱਕ ਦਾ ਸੱਚੀ। ਤੇ ਪੰਜਾਬੀ ਦੀ ਪਹਿਲਾਂ ਆਪਾਂ ਦੇਖੀਏ, ਇਹਨਾਂ ਨੇ ਸਭ ਤੋਂ ਜ਼ਿਆਦਾ ਕਿੰਨੇ ਨੰਬਰ ਪਹਿਲਾਂ ਹਾਸਿਲ ਕੀਤੇ ਨੇ, ਤਾਂ ਵੀਹ ਸੀਟਾਂ ਹਾਸਿਲ ਕੀਤੀਆਂ। ਤੇ ਕੈਨੇਡਾ ਦੇ ਨੈਸ਼ਨਲ ਫੈਡਰਲ ਇਲੈਕਸ਼ਨਸ ਇਹਨਾਂ ਨੇ ਇਸ ਵਾਰ ਬਾਈ ਸੀਟਾਂ ਹਾਸਿਲ ਕਰ ਲਈਆਂ, ਜੋ ਕਿ ਇੱਕ ਚੜ੍ਹਾਈ ਵੱਲ ਮਾਮਲਾ ਚੱਲਦਾ ਪਿਆ। ਬਟ ਇਸ ਦੇ ਨਾਲ ਨਾਲ ਇੱਕ ਬਹੁਤ ਵੱਡਾ ਸ਼ੌਕ ਵੀ ਨਿਕਲ ਕੇ ਆਇਆ। ਜਿਹੜੇ ਪੰਜਾਬ ਨੂੰ ਜਾਂ ਆਪਣੀ ਸਿੱਖਾਂ ਨੂੰ ਰਿਪਰੈਜ਼ੈਂਟ ਕਰਨ ਦਾ ਦਾਅਵਾ ਕਰਦੇ ਆ ਜਗਮੀਤ ਸਿੰਘ ਜੀ, ਉਹ ਹਾਰ ਚੁੱਕੇ ਨੇ। ਉਹਨਾਂ ਦੀ ਪਾਰਟੀ ਐਨਡੀਪੀ, ਨਿਊ ਡੈਮੋਕ੍ਰੈਟਿਕਸ ਪਾਰਟੀ, ਜੋ ਇਸ ਵਾਰ ਬਹੁਤ ਵੱਡੇ ਵਾਅਦੇ ਕਰਦੀ ਪਈ ਸੀ ਕਿ ਸ਼ਾਇਦ ਉਹ ਸਰਕਾਰ ਵੀ ਬਣਾ ਸਕਦੇ ਨੇ, ਉਹਨਾਂ ਨੂੰ ਬਹੁਤ ਵੱਡੀ ਮਾਤ ਮਿਲੀ ਹੈ। ਥਰਡ ਨੰਬਰ ਤੇ ਆਏ ਨੇ। ਆਪਣੀ ਜਿਹੜੀ ਉਹਨਾਂ ਦੀ ਕਨਸਟੀਟੂਐਂਸੀ ਹੈ, that is ਬੁਨਾਬੀ ਬਰਨਬੀ ਕਨਸਟੀਟੂਐਂਸੀ ਤੋਂ, ਬਰਨਬੀ ਸੈਂਟਰਲ ਤੋਂ ਉਹ ਥਰਡ ਨੰਬਰ ਤੇ ਆਏ ਨੇ। ਤੇ ਇਸ ਦੇ ਨਾਲ ਨਾਲ ਉਹਨਾਂ ਨੇ ਆਪਣੀ ਪਾਰਟੀ ਪੋਸਟ ਤੋਂ, ਜੋ ਲੀਡਰਸ਼ਿਪ ਹੈਗੀ ਹੈ, ਉਸ ਤੋਂ ਰਿਜ਼ਾਈਨ ਵੀ ਦੇ ਦਿੱਤਾ। ਇਨਫੈਕਟ ਉਹਨਾਂ ਦੀ ਪਾਰਟੀ ਦੀ ਇਸ ਵਾਰ ਪਰਫਾਰਮੈਂਸ ਇੰਨੀ ਮਾੜੀ ਰਹੀ ਹੈ, they might lose the party status also based on number of votes and seats also. ਤੇ ਇਸ ਦੇ ਨਾਲ ਨਾਲ ਤੁਸੀਂ ਦੇਖੋ ਕਿ ਮੋਰਚਾ ਜੋ ਜਿਨ੍ਹਾਂ ਨੇ ਜਿੱਤਿਆ, ਜਿਨ੍ਹਾਂ ਨੇ ਹੁਣ ਜਿਹੜੇ ਕੈਨੇਡਾ ਦੇ ਪੀਐਮ ਬਣਨਗੇ, that will be Mark Carney ਜੀ। Mark Carney would be the P M of Canada and he belongs to the Liberals Party. Liberalist ਨੇ ਫੇਰ ਮੋਰਚਾ ਮਾਰ ਲਿਆ ਫॉर the fourth time. ਤੇ ਇਸ ਜਿਹੜਾ ਇਲੈਕਸ਼ਨ ਇਕੁਏਸ਼ਨ ਹੈ ਨਾ, ਜੋ ਆਪਾਂ ਦੇਖਦੇ ਪਏ ਹਾਂ ਕਿ ਜੀ ਫੋਰਥ ਟਾਈਮ ਜਿੱਤ ਗਏ ਨੇ, ਇਹਨਾਂ ਨੇ ਜਿੱਤਣਾ ਨਹੀਂ ਸੀ। ਇਨਫੈਕਟ ਇਹ ਲੋਕ ਨਾ ਹਾਰਦੇ ਪਏ ਸੀਗੇ, ਬਟ ਇਹਨਾਂ ਨੂੰ ਪਤਾ ਕਿਹਨੇ ਜਿਤਵਾਤਾ? ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ, ਇਹਨਾਂ ਨੂੰ ਕਿਹਨੇ ਜਿਤਵਾਇਆ? ਸਾਡੇ ਟਰੰਪ ਜੀ ਨੇ। Yes yes you would be very surprised to know it. Trump ਜੀ ਨੇ ਜਿਤਵਾਤਾ ਇਹਨਾਂ ਨੂੰ। ਕਿੱਦਾਂ? Because ਸ਼ਾਇਦ ਤੁਹਾਨੂੰ ਯਾਦ ਹੋਵੇ, ਪਿੱਛੋਂ ਇੱਕ ਕੁਝ ਨਿਊਜ਼ ਬਹੁਤ ਚੱਲਦੀ ਪਈ ਸੀਗੀ ਕਿ ਕੈਨੇਡਾ ਨੂੰ ਆਪਾਂ ਅਮਰੀਕਾ ਦਾ ਫਿਫਟੀ ਫਸਟ ਸਟੇਟ ਬਣਾਉਣਾ। ਇਸ ਕਰਕੇ ਇਹ ਜਿਹੜੀ ਪਾਰਟੀ ਲਿਬਰਲਸ ਪਾਰਟੀ ਸੀ, ਇਹਨਾਂ ਨੇ ਪੂਰੇ ਕੈਨੇਡਾ ਦੇ ਵਿੱਚ ਇੱਕ ਨੈਸ਼ਨਲਿਜ਼ਮ ਦੀ ਜਿਹੜੀ ਵੇਵ ਹੈ, ਉਹ ਸ਼ੁਰੂ ਕਰਤੀ ਕਿ ਦੇਖੋ, ਇਹ ਅਮਰੀਕਨਸ ਜਾਂ ਯੂਐਸ ਸਾਡੀ ਆਇਡੈਂਟੀਟੀ ਖਤਮ ਕਰਨਾ ਚਾਹੁੰਦੇ ਨੇ। In fact, you can read the exact words of Carney ji: "The Americans wants to break us so that they can own us." And Trump ਕੀ ਕਹਿ ਰਹੇ ਸੀ ਕਿ ਅਸੀਂ ਤੁਹਾਨੂੰ ਇੰਨਾ, we give you so much money, we give so much aid, you should be a part of us, ਤੇ ਮੈਂ ਤੁਹਾਨੂੰ ਹੋਰ ਵੀ ਅ, ਤੁਹਾਨੂੰ ਹੈਲਪ ਕਰਾਂਗਾ, ਤੁਹਾਨੂੰ ਏਡ ਦਵਾਂਗਾ, but Canada should be a part of U S, fifty first state ਬਣਾਉਂਦੇ ਆ। ਇਸ ਚੀਜ਼ ਕਰਕੇ ਹੀ ਇਹਨਾਂ ਨੇ ਇੰਨੀ ਨੈਸ਼ਨਲਿਜ਼ਮ ਦੀ ਭਾਵਨਾ ਭਰੀ ਕੈਨੇਡੀਅਨਸ ਦੇ ਵਿੱਚ ਤੇ ਉਹਨਾਂ ਨੇ ਐਂਡ ਵਿੱਚ ਸਾਥ ਦਿੱਤਾ ਕਿ ਇਹਨਾਂ ਦਾ, ਲਿਬਰਲਸ ਦਾ। ਇਨਫੈਕਟ ਤੁਸੀਂ ਦੇਖੋ, ਸੱਤ ਪੁਆਇੰਟ ਤਿੰਨ ਮਿਲੀਅਨ ਕੈਨੇਡੀਅਨਸ ਨੇ ਐਡਵਾਂਸ ਬੈਲਟ ਵੋਟ ਕੀਤਾ। ਮਤਲਬ ਇਹ ਅੱਜ ਤੱਕ ਦਾ ਸਭ ਤੋਂ ਵੱਡਾ ਨੰਬਰ ਹੈ ਕੈਨੇਡਾ 'ਚ, ਜੋ ਕਿ ਤਿਹੱਤਰ ਲੱਖ ਤੋਂ ਵੀ ਵੱਧ। ਇਸ ਤੋਂ ਬਾਅਦ ਜੇ ਲਾਸਟ ਡੇ ਵੋਟ ਕਰਨ ਆਏ ਸੀ, ਉਹਨਾਂ ਦਾ ਨੰਬਰ ਹਜੇ ਐਡ ਹੋਣਾ ਹੈ, but that is such a such a big feat. ਜੋ ਦੇਖੋ, ਮਤਲਬ ਅਸੀਂ ਦੇਖੀਏ ਨੈਸ਼ਨਲਿਜ਼ਮ ਦੀ ਭਾਵਨਾ ਨਾਲ ਨਾ, ਤੁਸੀਂ ਕਿਸੇ ਵੀ ਦੇਸ਼ 'ਚ ਤੁਸੀਂ ਦੇਖ ਲਓ, ਤੁਸੀਂ ਅਮਰੀਕਾ ਵੱਲ ਦੇਖ ਲਓ, ਤੁਸੀਂ ਕਿਸੇ ਵੀ ਦੇਸ਼ ਵੱਲ ਰੁਖ ਕਰ ਲਓ, ਇਹ ਜਿਹੜੀ ਇੱਕ ਭਾਵਨਾ ਹੈ ਨਾ, ਜਦੋਂ ਲੋਕਾਂ 'ਚ ਆ ਜਾਂਦੀ ਹੈ ਤੇ ਵੋਟਰ ਟਰਨਆਊਟ ਵਧਣ ਦੇ ਨਾਲ ਨਾਲ ਪਾਰਟੀ ਇਨ ਪਾਵਰ ਜੇ ਉਸ ਚੀਜ਼ ਨੂੰ ਕੈਪਚਰ ਕਰ ਲੇ, they benefit a lot, and we have seen this.
ਇਸ ਤੋਂ ਉੱਪਰ ਦੇਖੋ ਕਿ ਆਪਾਂ ਕੈਨੇਡਾ ਦੇ ਸਿਸਟਮ ਨੂੰ ਸਮਝਣਾ ਚਾਹੀਏ ਕਿ ਭਾਰਤ ਦਾ ਜਿਹੜਾ ਸਿਸਟਮ ਹੈ, ਉਹ ਕੁਝ ਹੱਦ ਤੱਕ ਸਮਝ ਆਉਂਦਾ ਹੈ, ਬਟ ਕੈਨੇਡਾ the system ਕਿੱਦਾਂ ਹੈਗਾ? You'd be surprised, Canada the system Bharat ਨਾਲ ਬਹੁਤ ਜ਼ਿਆਦਾ ਮੇਲ ਖਾਂਦਾ ਹੈ। ਇਨਫੈਕਟ ਦੋਹਾਂ ਦਾ ਸਿਸਟਮ ਯੂਕੇ ਦੇ ਪਾਰਲੀਮੈਂਟਰੀ ਸਿਸਟਮ ਤੇ ਬੇਸਡ ਹੈ। ਸਾਡਾ ਵੀ ਪਾਰਲੀਮੈਂਟਰੀ ਸਿਸਟਮ ਯੂਕੇ ਦੇ ਬੇਸਡ ਹੈ, because we have been a colony of U K and so is Canada at one time. ਇੱਥੇ ਦੇਖੋ, ਹਮੇਸ਼ਾ ਇਲੈਕਸ਼ਨ ਜਿਹੜੇ ਹੈਗੇ ਪੰਜ ਸਾਲ ਦੇ ਦਰਮਿਆਨ ਤੇ ਹੁੰਦੇ ਆ ਤੇ ਪੰਜ ਸਾਲਾਂ ਬਾਅਦ ਜਿੱਦਾਂ ਇੱਥੇ ਸਰਕਾਰ ਇਲੈਕਟ ਹੁੰਦੀ ਹੈ, ਉੱਥੇ ਵੀ ਕੀਤੇ ਜਾਂਦੇ ਨੇ। ਇਸ ਵਿੱਚ ਦੇਖੋ, ਜਿਹੜੇ ਆਪਣੀ ਇੰਡੀਆ ਦੇ ਵਿੱਚ ਆਪਾਂ ਕਨਸਟੀਟੂਐਂਸੀਜ਼ ਦੀ ਗੱਲ ਕਰਦੇ ਹਾਂ, ਇੰਡੀਆ ਦੇ ਵਿੱਚ ਆਪਾਂ ਪਾਰਲੀਮੈਂਟਰੀ ਲੋਕ ਸਭਾ ਸੀਟਸ ਦੀ ਗੱਲ ਕਰਦੇ ਹਾਂ, ਉੱਥੇ ਇਹਨਾਂ ਨੂੰ ਕਹਿੰਦੇ ਰਾਈਡਿੰਗਸ। ਗੱਲ ਇੱਕ ਹੀ ਹੈ, ਮਤਲਬ ਟੈਰੀਟੋਰੀਅਲ ਕਨਸਟੀਟੂਐਂਸੀ, ਤੁਹਾਡੇ ਕਿਹੜੇ ਇਲਾਕੇ 'ਚ ਇਲਾਕੇ 'ਚ ਕਿਹੜਾ ਬੰਦਾ ਇਲੈਕਟ ਹੋਊਗਾ, ਉਸੇ ਹਿਸਾਬ ਨਾਲ ਉੱਥੇ ਆਪਾਂ ਰਾਈਡਿੰਗਸ ਕਹਿੰਦੇ ਆ। ਤੇ ਜਿਹੜੇ ਆਪਣੇ jagmeet Singh ਜੀ ਹੈਗੇ, ਇਹ ਬਰਨਾਬੀ ਦੀ ਸੈਂਟਰਲ ਰਾਈਡਿੰਗ ਤੋਂ ਹਾਰੇ ਨੇ, ਠੀਕ ਹੈ। ਤੇ ਟੋਟਲ ਮਿਲਾ ਕੇ ਤਿੰਨ ਸੌ ਤਰਤਾਲੀ ਇੱਥੇ ਫੈਡਰਲ ਰਾਈਡਿੰਗਸ ਹੈਗੀਆਂ, ਨੈਸ਼ਨਲ ਇਲੈਕਸ਼ਨ ਜੋ ਫੈਡਰਲ ਇਲੈਕਸ਼ਨਸ ਹੁੰਦੇ ਆ। ਤੇ ਆਪਣੇ ਜਿਹੜੇ ਇਲੈਕਸ਼ਨ ਦਾ ਸਿਸਟਮ ਹੈ, ਜਿਸ ਹਿਸਾਬ ਨਾਲ ਇਲੈਕਟ ਹੁੰਦੇ ਆ, that is first past the post system. ਮਤਲਬ ਮਤਲਬ ਜਿਹੜੇ ਬੰਦੇ ਨੂੰ ਸਭ ਤੋਂ ਜ਼ਿਆਦਾ ਵੋਟਾਂ ਪੈਣਗੀਆਂ, ਉਹ ਜਿੱਤ ਜਾਊਗਾ। ਡਜ਼ਨਟ ਮੈਟਰ ਉਹਨੂੰ ਕਿੰਨੇ ਪਰਸੈਂਟੇਜ ਆਫ ਵੋਟ ਪਈ ਹੈ ਆਪਣੀ ਕਨਸਟੀਟੂਐਂਸੀ ਚੋਂ, ਡਜ਼ਨਟ ਮੈਟਰ। ਉਹੀ ਸੇਮ ਸਿਸਟਮ ਜਿਹੜਾ ਭਾਰਤ ਦੇ ਲੋਕ ਸਭਾ ਇਲੈਕਸ਼ਨ 'ਚ ਯੂਜ਼ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਜੇ ਤਿੰਨ ਸੌ ਤਰਤਾਲੀ ਸੀਟਾਂ ਹੈਗੀਆਂ ਤੇ ਜਿੱਤਣ ਲਈ ਇੱਕ ਸੌ ਬਹੱਤਰ ਚਾਹੀਦੀਆਂ ਹੁੰਦੀਆਂ, ਇੱਕ ਸੌ ਬਹੱਤਰ is the required thing. And ਇਸ ਵੇਲੇ ਜਿਹੜੇ ਲਿਬਰਲਸ, ਜਿਨ੍ਹਾਂ ਕੋਲ ਸਭ ਤੋਂ ਜ਼ਿਆਦਾ ਸੀਟਾਂ ਦਿਖ ਰਹੀ ਹੈ ਸਾਡੇ ਨੂੰ, they might not be able to cross that mark. In fact, yes, ਆ ਦੇਖੋ ਤੇ ਆ ਦੇਖੋ, ਇਹਨਾਂ ਦਾ ਇੱਕ ਸੌ ਅਠਾਸੀ ਤੱਕ ਜਾ ਚੁੱਕਾ ਹੈ ਹਜੇ ਤੱਕ ਮਾਰਕ, ਜੋ ਨਿੰਨਿਆਨਵੇਂ ਪਰਸੈਂਟ ਕਾਊਂਟਿੰਗ ਤੋਂ ਸਮਝ ਆ ਰਿਹਾ ਹੈ। ਤੇ ਇਹਨਾਂ ਨੂੰ ਹੋ ਸਕਦਾ ਹੈ ਬਲੌਕ ਕਿਊਬੇਕਵਾ ਇਹਨਾਂ ਦੀ ਲੋੜ ਪਵੇ। ਜਿਹੜਾ ਬਲੌਕ ਕਿਊਬੇਕਵਾ ਹੈਗਾ, this belongs to the French speaking Quebec ਜਿਹੜਾ ਰੀਜਨ ਹੈ ਉੱਥੇ ਦਾ, ਐਂਡ ਉਹਨਾਂ ਦੀ ਆਪਣੀ ਕਹਾਣੀ ਹੈ, ਉਹ ਕੈਨੇਡਾ ਤੋਂ ਸੈਪਰੇਟਿਜ਼ਮ ਮੰਗਦੇ ਆ ਤੇ ਉਹਨਾਂ ਦੇ ਨਾਲ ਮਿਲ ਕੇ ਹੋ ਸਕਦਾ ਇਹਨਾਂ ਨੂੰ ਕੋਲੀਸ਼ਨ ਗਵਰਨਮੈਂਟ ਚਲਾਣੀ ਪਵੇ ਇਸ ਵਾਰ। In fact, apart from this, if we see, ਇਹ ਹੋ ਗਏ ਲੋਅਰ ਹਾਊਸ ਦੀ ਗੱਲ, ਜਿੱਥੇ ਇਲੈਕਸ਼ਨਸ ਹੋਏ ਆ, ਤਿੰਨ ਸੌ ਤਰਤਾਲੀ ਸੀਟਾਂ, ਲਾਈਕ ਦ ਲੋਕ ਸਭਾ। ਤੇ ਜਿਹੜਾ ਇਹਨਾਂ ਦਾ ਅਪਰ ਹਾਊਸ ਹੈ, ਇਹਨੂੰ ਆਪਾਂ ਕਹਿੰਦੇ ਅਪਰ ਸੈਨੇਟ ਜਾਂ ਅਪਰ ਚੈਂਬਰ। ਇਹ ਜਿਹੜਾ ਹੈਗਾ, ਇਹਦਾ ਕੋਈ ਇਲੈਕਸ਼ਨ ਨਹੀਂ ਹੁੰਦੇ, ਇਹਦੀ ਅਪਾਇੰਟਮੈਂਟ ਹੁੰਦੀ ਹੈ। ਕੌਣ ਕਰਦਾ ਹੈ? Governor General, like the President. ਤੇ ਗਵਰਨਰ ਜਨਰਲ ਕਰਦੇ ਹੈ ਕੈਨੇਡਾ ਦੇ on the advice of Canadian P M. ਉਹਦੀ ਐਡਵਾਈਸ ਤੇ ਇਹ ਅਪਾਇੰਟਮੈਂਟਸ ਕਰਦੇ ਹੈ regarding the members of the upper chamber. ਤੇ ਉੱਥੇ ਇੱਕ ਸੌ ਪੰਜ ਸੀਟਾਂ ਹੈਗੀਆਂ, ਇੱਕ ਸੌ ਪੰਜ ਹੈ, that is, I think ਇੱਥੇ ਮਿਸਟੇਕ ਹੋਈ ਹੋਈ ਹੈ, ਇੱਕ ਸੌ ਪੰਜ ਸੀਟਾਂ ਹੈ, ਠੀਕ ਹੈ। ਤੇ ਹੁਣ ਆਪਾਂ ਦੇਖੀਏ ਇਲੈਕਸ਼ਨਸ ਤੋਂ ਬਾਅਦ ਅੱਗੇ ਕੀ ਹੋਊਗਾ ਕੈਨੇਡਾ ਦਾ। ਕੈਨੇਡਾ ਦਾ ਅੱਗੇ ਨਾ ਬਹੁਤ ਸਾਰੇ ਇੰਟਰਨਲ ਤੇ ਐਕਸਟਰਨਲ ਚੈਲੰਜਸ ਹੈਗੇ ਆ। ਐਕਸਟਰਨਲ ਚੈਲੰਜਸ ਦੇਖੀਏ ਤਾਂ ਇਨਫੈਕਟ ਤੁਸੀਂ ਜਿਸ ਜਿਸ ਭਾਵਨਾ ਨਾਲ ਇਲੈਕਸ਼ਨ ਜਿੱਤਿਆ, ਐਂਟੀ ਯੂਐਸ ਜਾਂ ਟਰੰਪ ਦੇ ਅਗੇਂਸਟ ਤੁਸੀਂ ਉਹਦੀ ਟ੍ਰੇਡ ਵਾਰ ਚੱਲਦੀ ਪਈ ਹੈ, because yes, Canada ਉਹਦੀ ਸ਼ਿਕਾਰ ਹੈਗਾ।
ਉਹਨੂੰ ਟੈਕਲ ਕਰਨਾ ਹੈ, ਤੁਸੀਂ ਟ੍ਰੇਡ ਵਾਰ ਨੂੰ ਟੈਕਲ ਕਰਨਾ ਹੈ। ਤੇ ਇੰਟਰਨਲੀ ਦੇਖੋ, ਜਿਹੜੇ ਪੰਜਾਬੀ, because ਸਾਰਿਆਂ ਦੇ ਕੋਈ ਨਾ ਕੋਈ ਲੋਕੀ ਜਾਣਦੇ ਹੁੰਦੇ ਕੈਨੇਡਾ ਦੇ ਵਿੱਚ, ਉੱਥੇ ਚੀਜ਼ਾਂ ਦਾ ਰੇਟ ਵੱਧਦਾ ਪਿਆ, ਖਾਣ ਦਾ, ਰੈਂਟ ਦਾ, ਲਿਵਿੰਗ ਕਾਸਟ ਵੱਧਦੀ ਪਈ ਹੈ, ਇਸ ਨੂੰ ਵੀ ਟੈਕਲ ਕਰਨਾ ਹੈ। ਇਹ ਜਿਹੜੀ ਚੀਜ਼ਾਂ ਹੈਗੀ ਨਾ, ਟਰੂਡੋ ਸਰਕਾਰ ਨੂੰ ਬਹੁਤ ਤੰਗ ਕੀਤਾ ਸੀ, ਤਾਂ ਹੀ ਉਹਨਾਂ ਨੇ ਸਟੈਪ ਡਾਊਨ ਵੀ ਕੀਤਾ। ਐਂਡ we will see ਕਿ ਮਾਰਕ ਕਾਰਨੀ ਜੀ ਕਿਸ ਤਰੀਕੇ ਨਾਲ ਇਹ ਚੀਜ਼ਾਂ ਨੂੰ ਹੈਂਡਲ ਕਰਦੇ ਨੇ। ਤੇ ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਡੇ ਬੰਦੇ ਬਹੁਤ ਸਾਰੇ ਉੱਥੇ ਜਾ ਚੁੱਕੇ ਆ, ਜਾਂਦੇ ਵੀ ਰਹਿੰਦੇ ਆ, ਸਾਨੂੰ ਪਤਾ ਚੱਲ ਜੂਗਾ ਤੇ ਉਹ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਹੈਂਡਲ ਕਰਦੇ ਆ। And let us see what goes ahead. To to have these discussions in detail, please join us eight thirty a m in the morning every day. We have the daily news analysis and uh, we look forward to have you at Punjab StudyIQ.